ਫਿਲੌਰ ਦੇ ਪੈਂਦੇ ਮੁਹੱਲਾ ਮਥੁਰਾਪੁਰੀ ਵਿੱਚ ਚੋਰ ਵੱਲੋਂ ਇੱਕ ਬੰਦ ਘਰ ਵਿੱਚ ਰਾਤ ਨੂੰ ਬੜੀ ਚਲਾਕੀ ਨਾਲ ਜਿੰਦਾ ਭੰਨ ਕੇ ਅੰਦਰ ਵੜ ਕੇ ਸੋਨੇ ਦੇ ਕਈ ਕੀਮਤੀ ਗਹਿਣੇ, ਚਾਂਦੀ ਤੇ 2,40,000 ਨਕਦ ਚੋਰ ਵੱਲੋਂ ਚੋਰੀ ਕਰ ਲਏ ਸਨ। ਚੋਰੀ ਕਰਨ ਵਾਲੇ ਚੋਰ ਨੂੰ ਫਿਲੌਰ ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਕਾਬੂ ਕਰ ਲਿਆ। ਚੋਰ ਦੀ ਪਹਿਚਾਣ ਰਮਨਦੀਪ ਸਿੰਘ ਰਮਨਾ ਵਾਸੀ ਰਸੂਲਪੁਰ ਵਜੋਂ ਹੋਈ ਹੈ, ਜਿਸ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਕੋਲੋਂ 132 ਗ੍ਰਾਮ ਸੋਨਾ, 163 ਗ੍ਰਾਮ ਚਾਂਦੀ ਅਤੇ 2,40,000 ਰੁਪਏ ਕੈਸ਼ ਬਰਾਮਦ ਕੀਤਾ ਹੈ। ਫਿਲੌਰ ਥਾਣੇ ਦੇ ਐਸਐਚਓ ਸੁਖਦੇਵ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਚੋਰੀ ਦਾ ਸਾਰਾ ਮਾਲ ਉਸ ਚੋਰ ਕੋਲੋਂ ਬਰਾਮਦ ਕਰ ਲਿਆ ਗਿਆ ਹੈ। ਇਸ ਤੇ ਮੁਕੱਦਮਾ ਨੰਬਰ 188 ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਇਹ ਫਿਲੌਰ ਸ਼ਹਿਰ ਦੇ ਵਿੱਚ ਮਥੁਰਾਪੁਰੀ ਮੁਹੱਲੇ ਦੇ ਵਿੱਚ ਮਨਜੀਤ ਕੌਰ ਵਾਈਫ ਆਫ ਰਘਵੀਰ ਸਿੰਘ ਮਥੁਰਾਪੁਰੀ ਦੇ ਘਰ ਜੋ ਚੋਰੀ ਹੋਈ ਸੀ, ਉਸ ਦੇ ਸੰਬੰਧ ਵਿੱਚ ਅਸੀਂ ਸੀਸੀਟੀਵੀ ਦੇ ਜ਼ਰੀਏ ਚੋਰ ਨੂੰ ਟਰੇਸ ਕੀਤਾ, ਜਿਸ ਦਾ ਨਾਮ ਰਮਨਦੀਪ ਸਿੰਘ ਉਰਫ ਰਮਨਾ ਸਨ of ਨਾਰਸੀ ਦਾਸ ਵਾਸੀ ਰਸੂਲਪੁਰ, ਥਾਣਾ ਫਿਲੌਰ, ਜਿਸ ਨੇ ਦੌਰਾਨੇ ਪੁੱਛਗਿੱਛ ਜੋ ਚੋਰੀ ਕੀਤਾ ਹੋਇਆ ਸੋਨਾ, ਜਿਸ ਵਿੱਚ 132 ਗ੍ਰਾਮ ਸੋਨਾ ਤੇ 2,40,000 ਰੁਪਇਆ ਜੋ ਉਸ ਨੇ ਸੋਨਾ ਵੇਚਿਆ ਸੀ, ਉਹ ਵੀ ਉਹਦੇ ਕੋਲੋਂ ਬਰਾਮਦ ਕੀਤਾ ਗਿਆ, ਜਿਸ ਦੇ ਖਿਲਾਫ ਮੁਕੱਦਮਾ ਨੰਬਰ 188 ਮਿਤੀ 9/7/24 ਅੰਡਰ ਸੈਕਸ਼ਨ 457, 380 IPC, ਕਿਉਂਕਿ ਇਹ ਜੋ ਘਟਨਾ ਦੀ ਮਿਤੀ 29/6 ਦੀ ਸੀ, ਜੋ ਪੁਰਾਣੇ ਇੰਡੀਅਨ ਪੈਨਲ ਕੋਡ ਦੇ ਕਾਨੂੰਨ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ।
ਜੀ ਜੀ ਇਹਦਾ ਬੈਕਗ੍ਰਾਉਂਡ ਕਿੱਦਾਂ ਦਾ?
ਇਸ ਦਾ ਬੈਕਗ੍ਰਾਉਂਡ ਆ, ਇਹਦੇ ਤੇ ਇੱਕ ਮੁਕੱਦਮਾ ਜੋ ਡਰੱਗ ਐਕਟ ਦਾ ਸੀ, ਜਿਸ ਵਿੱਚ ਇਹਨੂੰ 10 ਸਾਲ ਸਜ਼ਾ ਜਾਬ ਹੋਇਆ ਸੀ, ਜੋ ਪਿਛਲੇ ਸਾਲ 2023 ਵਿੱਚ ਇਹ ਜੇਲ੍ਹ ਤੋਂ ਰਿਹਾ ਹੋ ਕੇ ਆਇਆ ਸੀ, 10 ਸਾਲ ਦੀ ਸਜ਼ਾ ਵਿੱਚੋਂ ਕੁਝ ਸਜ਼ਾ ਕੱਟ ਕੇ। ਔਰ ਇੱਕ ਮੁਕੱਦਮਾ ਇੱਥੇ ਚੋਰੀ ਦਾ ਵੀ ਆ ਪਹਿਲਾਂ, ਜੋ ਹੁਣ ਇਹਨੂੰ 1 ਸਾਲ ਹੋ ਗਿਆ ਸੀ, ਇਹ ਚੋਰੀ ਦੀਆਂ ਹੋਰ ਵਾਰਦਾਤਾਂ ਕਰਦਾ ਰਿਹਾ। ਇਹਨੇ ਕਾਫੀ ਵੱਡੀ ਚੋਰੀ ਕੀਤੀ ਸੀ।
ਸਰ, ਕਿੱਥੋਂ ਕਾਬੂ ਕੀਤਾ ਇਹਨੂੰ?
ਇਹਨੂੰ ਅਸੀਂ ਇਹਦੇ ਪਿੰਡ ਦੇ ਨੇੜਿਓਂ ਗ੍ਰਿਫਤਾਰ ਕੀਤਾ ਸੀ।
ਗੋਲਡ ਇਹਦੇ ਕੋਲੋਂ ਹੀ ਬਰਾਮਦ ਹੋਇਆ?
ਹਾਂਜੀ, ਗੋਲਡ ਇਹਦੇ ਕੋਲੋਂ ਬਰਾਮਦ।
ਕੋਈ ਇਹਦਾ ਸਾਥੀ ਹੋਰ ਜਿਹੜਾ ਨਾਲ ਇਹਦਾ ਸਾਥ ਦੇ ਰਿਹਾ?
ਨਹੀਂ, ਇਹ ਇਕੱਲਾ ਹੀ ਚੋਰੀ ਕਰਦਾ। ਇਹਨੇ ਪੁੱਛਗਿੱਛ ਦੱਸਿਆ ਕਿ ਇਕੱਲਾ ਚੋਰੀ ਕਰਨ ਨਾਲ ਕੋਈ ਚੀਜ਼ ਡਿਸਕਲੋਜ਼ ਨਹੀਂ ਹੁੰਦੀ ਤੇ ਨਾ ਹੀ ਕਿਸੇ ਨੂੰ ਵਿੱਚੋਂ ਹਿੱਸਾ ਦੇਣਾ।
ਵਾਰਦਾਤ ਕਿੱਦਾਂ ਦਿੰਦਾ ਸੀ, ਕੀ ਲੱਗਦਾ ਸੀ ਉਹਨੂੰ, ਹਾਵ ਭਾਵ ਕੀ ਸੀ ਉਹਦਾ ਲੱਗਦਾ?
ਇਹ ਵਾਰਦਾਤ ਰਾਤ ਵੇਲੇ ਘੁੰਮਦਾ ਰਹਿੰਦਾ, ਜਿਹੜੇ ਘਰ ਨੂੰ ਤਾਲਾ ਲੱਗਾ ਹੁੰਦਾ ਜਾਂ ਦਿਨ ਵੇਲੇ ਵੀ ਰੈਕੀ ਕਰ ਲੈਂਦਾ। ਜਿਹੜੇ ਘਰ ਵਾਲੇ ਆਪਣੇ ਕਿਤੇ ਗਏ ਹੁੰਦੇ ਆ ਕੋਈ ਧਾਰਮਿਕ ਸਥਾਨਾਂ ਤੇ ਜਾਂ ਰਿਸ਼ਤੇਦਾਰੀ 'ਚ,
ਉਹਨਾਂ ਨੂੰ ਨਿਸ਼ਾਨਾ ਬਣਾਉਂਦਾ।
ਇਹ ਆਪਣਾ ਨਿਸ਼ਾਨਾ ਲਾਉਂਦਾ।
ਕੀ ਸਰ ਕਾਰਵਾਈ ਆ?
ਕਾਰਵਾਈ ਇਹਨੂੰ ਅਸੀਂ ਜੋ ਕਾਨੂੰਨ ਦੇ ਮੁਤਾਬਕ ਜੇਲ੍ਹ ਵਿੱਚ ਭੇਜ ਦਿੱਤਾ ਹੈ, ਜੋ ਹੁਣ ਜੁਡੀਸ਼ੀਅਲ ਰਿਮਾਂਡ ਤੇ ਕੇਂਦਰੀ ਜੇਲ੍ਹ।